ਇਹ ਜੀ ਇੱਕ ਪੰਜਾਬ ਸਰਕਾਰ ਨੇ VLDC, village defence ਕਮੇਟੀਜ਼ ਜਿਹੜੀਆਂ ਵਾ ਗਠਿਤ ਕਰਕੇ ਪਿੰਡ ਵਾਈਜ਼, ਤੇ ਮਾਨਯੋਗ CM ਸਾਹਿਬ ਵੱਲੋਂ ਤੇ ਸਟੇਟ ਦੇ DGP ਸਾਹਿਬ ਵੱਲੋਂ ਇੱਕ ਨਸ਼ਿਆਂ ਦੇ ਵਿਰੁੱਧ ਕਮੇਟੀਆਂ ਗਠਿਤ ਕਰਕੇ ਤੇ ਸਾਰੀਆਂ ਡਿਪਾਰਟਮੈਂਟਾਂ ਜਿਹੜੀਆਂ ਵਾ, ਜਿਵੇਂ ਪੰਚਾਇਤ ਡਿਪਾਰਟਮੈਂਟ ਆ, ਰੈਵਨਿਊ ਡਿਪਾਰਟਮੈਂਟ ਆ, ਪੁਲਿਸ ਡਿਪਾਰਟਮੈਂਟ ਆ, ਹੈਲਥ ਡਿਪਾਰਟਮੈਂਟ ਆ, ਜਾਂ BDPO office ਆ, ਪੰਚਾਇਤ ਸੈਕਟਰੀ ਆ, ਸਾਰਿਆਂ ਨੂੰ ਪਿੰਡ ਵਾਈਜ਼ ਵੰਡ ਕੇ ਤੇ ਤੈਨਾਤ ਕੀਤਾ ਵਾ ਕਿ ਜਿਹੜੀਆਂ VDC ਮੀਟਿੰਗਾਂ ਵਾ, ਇਹ ਕੀਤੀਆਂ ਜਾਣ ਤੇ ਪਿੰਡਾਂ ਦੇ ਵਿੱਚ ਕਮੇਟੀਆਂ ਨੂੰ ਇੰਪਾਵਰ ਕੀਤਾ ਜਾਵੇ ਕਿ ਉਹ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੀ ਸੂਚਨਾ ਇਸ ਕਮੇਟੀ ਨਾਲ ਸ਼ੇਅਰ ਕਰਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਵੇ ਤੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾਵੇ। ਤੇ ਜਿਹੜੇ ਬੱਚੇ ਨਸ਼ਾਗ੍ਰਸਤ ਹੋ ਚੁੱਕੇ ਆ, ਬਿਮਾਰ ਹੋ ਗਏ ਆ ਨਸ਼ਾ ਕਰਕੇ ਜਾਂ ਨਸ਼ਾ ਕਰ ਰਹੇ ਆ, ਉਹਨਾਂ ਦਾ ਟ੍ਰੀਟਮੈਂਟ ਕਰਾਉਣ ਵਾਸਤੇ ਮਾਨਯੋਗ SSP ਸਾਹਿਬ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਵਾਮੀ ਵਿਵੇਕਾਨੰਦ ਨਸ਼ਾ ਛੁਡਾਊ ਕੇਂਦਰ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਐਸਟੈਬਲਿਸ਼ ਕੀਤਾ ਵਾ, ਜਿਹਦੇ ਵਿੱਚ 100 ਬਿਸਤਰੇ ਦਾ ਪ੍ਰਬੰਧ ਕੀਤਾ ਗਿਆ ਵਾ ਤੇ ਜਿਹੜੇ ਨਸ਼ਾ ਪੀੜਤ ਲੜਕੇ ਆ, ਉਹਨਾਂ ਦਾ ਫ੍ਰੀ ਇਲਾਜ ਉੱਥੇ ਕੀਤਾ ਜਾਂਦਾ ਵਾ। ਉਹਨਾਂ ਨੂੰ ਰੋਟੀ, ਫਰੂਟ, ਚਾਹ, ਹਰ ਚੀਜ਼ ਜਿਹੜੀ ਆ ਫੈਸਿਲਿਟੀ ਉੱਥੇ ਦਿੱਤੀ ਜਾਂਦੀ ਆ। ਤੇ ਪਹਿਲੇ 3 ਦਿਨ ਉਹਨਾਂ ਦੇ ਨਾਲ ਇੱਕ ਪਰਿਵਾਰਕ ਦਾ ਮੈਂਬਰ ਰਹਿੰਦਾ ਵਾ ਤੇ ਉਸ ਤੋਂ ਬਾਅਦ ਮੁੜ ਕੇ ਉਹ ਜਦੋਂ 72 ਘੰਟੇ ਤੋਂ ਬਾਅਦ ਸਟੇਬਲ ਹੋ ਜਾਂਦਾ ਵਾ, ਫਿਰ ਕਿਸੇ ਮੈਂਬਰ ਦੇ ਉਹਦੇ ਨਾਲ ਰਹਿਣ ਦੀ ਲੋੜ ਨਹੀਂ ਆ। ਉੱਥੇ ਬਹੁਤ ਵਧੀਆ ਪ੍ਰਬੰਧ ਆ, ਇਕੱਲੇ ਇਕੱਲੇ ਬੰਦੇ ਵਾਸਤੇ ਇਕੱਲਾ ਇਕੱਲਾ ਰੂਮ ਕੈਬਨ ਬਣਿਆ ਹੋਇਆ ਵਾ ਤੇ ਡਾਕਟਰ ਬਹੁਤ ਬਹੁਤ ਉੱਥੇ ਟੌਪ ਦੇ ਚੰਗੇ ਚੰਗੇ ਡਾਕਟਰ ਆ ਜਿਹੜੇ ਟ੍ਰੀਟਮੈਂਟ ਕਰ ਰਹੇ ਆ।
ਇਹਦੇ ਜਿਹੜੀ ਕਮੇਟੀਆਂ ਬਣਾਈਆਂ, ਉਹਦੇ ਵਿੱਚ ਮੋਹਤਬਰ ਤੇ ਪਿੰਡ ਦੇ ਲੋਕਾਂ ਨੂੰ ਵੀ ਇਨਰੋਲ ਕੀਤਾ?
ਹਾਂਜੀ, ਅਸੀਂ ਹੁਣ ਤੱਕ ਸੱਤ ਮੀਟਿੰਗਾਂ ਕਰ ਚੁੱਕੇ ਹਾਂ। ਕੱਲ੍ਹ ਸਾਡੀ ਵਡਾਲੇ ਵੀਰਮ ਪਿੰਡ ਦੇ ਵਿੱਚ ਮੀਟਿੰਗ ਸੀ, ਅੱਜ ਸਾਡੀ ਸ਼ਾਮ ਨਗਰ ਤੇ ਭਕਾਲੀ ਮੀਟਿੰਗਾਂ ਚੱਲ ਰਹੀਆਂ ਵਾ ਤੇ ਇਹ ਲਗਾਤਾਰ ਮੀਟਿੰਗਾਂ ਜਿਹੜੀਆਂ ਸਾਰੀਆਂ ਜੁਆਇੰਟ ਡਿਪਾਰਟਮੈਂਟਾਂ ਵੱਲੋਂ ਕੀਤੀਆਂ ਜਾ ਰਹੀਆਂ।
ਕਿੰਨੇ ਦਿਨ ਦਾ ਪ੍ਰੋਗਰਾਮ ਹੈ?
ਇਹ ਜਿੰਨਾ ਚਿਰ ਨਸ਼ੇ ਤੇ ਕੰਟਰੋਲ ਨਹੀਂ ਹੁੰਦਾ, ਰੈਗੂਲਰ ਚੱਲਣਾ ਜੀ, ਭਾਵੇਂ ਰਿਪੀਟਡਲੀ ਇੱਕ ਪਿੰਡ 'ਚ ਤਿੰਨ ਤਿੰਨ ਵਾਰੀ ਹੋ ਜਾਣ ਜੀ।
ਇਹਦੇ ਨਾਲ ਕੋਈ ਆਪਾਂ ਨੂੰ ਬਲ ਮਿਲਿਆ ਜੀ?
ਬਹੁਤ ਜ਼ਿਆਦਾ ਬਲ ਮਿਲਿਆ ਜੀ। ਕੱਲ੍ਹ ਵਡਾਲੇ ਵੀਰਮ ਪਿੰਡ ਦੇ ਵਿੱਚ ਸਾਨੂੰ ਪਿੰਡ ਨੇ ਬੜਾ ਸਾਥ ਦਿੱਤਾ ਵਾ। ਉਹਨਾਂ ਨੇ ਕਿਹਾ ਵੀ ਸਾਡੇ ਤਿੰਨ ਚਾਰ ਘਰ ਹੈਗੇ ਜਿਹੜੇ ਨਸ਼ਾ ਤਸਕਰ ਆ, ਤੇ ਉਹਨਾਂ ਨੂੰ ਉਹਨਾਂ ਨੇ ਨਾਲ ਖੜ ਕੇ ਸਾਡੇ ਮੁਲਾਜ਼ਮ ਤੇ ਵਾਰਨਿੰਗ ਕੀਤੀ ਆ। ਉਹਨਾਂ ਪਰਿਵਾਰਾਂ ਨੇ ਵੀ ਆਖਿਆ ਵੀ ਅਸੀਂ ਅੱਜ ਤੋਂ ਬਾਅਦ ਇਹ ਮਾੜਾ ਕੰਮ ਨਹੀਂ ਕਰਾਂਗੇ, ਅਸੀਂ ਚੰਗੀ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਤੇ ਆਪਣਾ ਦਿਹਾੜੀ ਧੱਪਾ ਕਰਕੇ ਗੁਜ਼ਾਰਾ ਕਰਾਂਗੇ। ਇਹਦੋਂ ਵੱਡੀ ਹੋਰ ਕਿਹੜੀ ਮਤਲਬ ਰਾਹਤ ਹੋ ਸਕਦੀ ਹੈ?
ਕੋਈ ਅਪੀਲ ਕਰਨਾ ਚਾਹੋਗੇ?
ਮੇਰੀ ਅਪੀਲ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਹੋਰ ਵੀ ਜਿਹੜੇ ਨਸ਼ਾ ਤਸਕਰ ਆ, ਉਹ ਮੁੱਖ ਧਾਰਾ 'ਚ ਸ਼ਾਮਲ ਹੋਣ ਤੇ ਜਿਹੜੇ ਨਸ਼ਾ ਕਰਦੇ ਆ, ਉਹ ਟ੍ਰੀਟਮੈਂਟ ਵਾਸਤੇ ਅੱਗੇ ਆਉਣ ਤੇ ਕਮੇਟੀਆਂ ਜਿਹੜੀਆਂ ਉਹਨਾਂ ਨੂੰ ਨੋਮੀਨੇਟ ਕਰਕੇ ਸਾਨੂੰ ਦੱਸਣ ਤੇ ਆਪਾਂ ਸਿਵਲ ਪ੍ਰਸ਼ਾਸਨ ਨਾਲ ਰਲ ਕੇ ਉਹਨਾਂ ਦਾ ਟ੍ਰੀਟਮੈਂਟ ਕਰਾ ਸਕੀਏ।
ਕਿਤੇ ਕੋਈ ਇਹੋ ਜਿਹਾ ਵੀ ਸਮੇਂ ਆਇਆ ਕਿ ਜਿਹੜੇ ਮੋਹਤਬਰ ਉਹ ਕਿਸੇ ਨਸ਼ਾ ਤਸਕਰ ਨੂੰ ਛੁਡਾਉਣ ਵਿੱਚ ਤੁਹਾਡੇ ਕੋਲ ਆਏ ਹੋਣ?
ਇਹਦੇ ਬਾਰੇ ਅਸੀਂ ਕਮੇਟੀ ਦੀਆਂ ਮੀਟਿੰਗਾਂ ਦੇ ਵਿੱਚ ਐਲਾਨੀਆ ਤੌਰ ਤੇ ਕਹਿ ਰਹੇ ਹਾਂ ਕਿ ਅਸੀਂ ਜਿਹੜਾ ਅੱਜ ਤੋਂ ਬਾਅਦ ਨਸ਼ਾ ਤਸਕਰ ਦੀ ਜ਼ਮਾਨਤ ਦਿੰਦਾ ਵਾ, ਉਹਨੂੰ ਵੀ 27A ਤੇ 29 ਦੇ ਵਿੱਚ ਰੱਖਾਂਗੇ ਪਰਚੇ 'ਚ।
ਦੀ ਜ਼ਮਾਨਤ ਜਿਹੜੀ ਵੀ ਨਹੀਂ ਹੋਊਗੀ।
ਹਾਂ, ਬਿਲਕੁਲ।